ਫਿਰੋਜ਼ਪੁਰ ਅੰਦਰ ਚੋਰਾਂ ਦੇ ਹੌਸਲੇ ਬੁਲੰਦ ਅਤੇ ਪੁਲਿਸ ਦਾ ਨਰਮ ਰਵੱਈਆ ਜਿਹੜਾ ਚੋਰਾਂ ਨੂੰ ਹੋਰ ਉਤਸ਼ਾਹਿਤ ਕਰ ਰਿਹਾ ਹੈ। ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਬਾਗੀ ਹਸਪਤਾਲ ਵਿੱਚੋਂ ਇੱਕ ਦੁਖਿਆਰੀ ਔਰਤ ਜੋ ਆਪਣੇ ਮਰੀਜ਼ ਦੇ ਇਲਾਜ ਲਈ ਵਾਰਸ ਵਜੋਂ ਹਸਪਤਾਲ ਦੇ ਬਾਹਰ ਵੇਟਿੰਗ ਹਾਲ 'ਚ ਬੈਠੀ ਹੈ, ਉਸ ਦਾ ਮੋਬਾਈਲ ਚੋਰੀ ਕਰ ਲਿਆ ਜਾਂਦਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਅੱਖੀਂ ਦੇਖ ਰਹੇ ਹੋ। ਇਹ ਚੋਰ ਬੜੀ ਆਸਾਨੀ ਨਾਲ ਉਸ ਬੀਬੀ ਜਿਹੜੀ ਪਰੇਸ਼ਾਨੀ 'ਚ ਘਿਰੀ ਹੋਈ ਦਾ ਮੋਬਾਈਲ ਚੁੱਕਣ ਲਈ ਪਹਿਲਾਂ ਲੰਬਾ ਹੱਥ ਕਰਦਾ ਹੈ, ਜਦ ਕਾਮਯਾਬ ਨਹੀਂ ਹੁੰਦਾ ਤਾਂ ਫਿਰ ਸੀਟ ਦੇ ਮਗਰ ਬੈਠ ਕੇ ਕੁਰਸੀ ਉੱਤੇ ਹੱਥ ਰੱਖ ਕੇ ਉਸ ਬੀਬੀ ਦੇ ਮੋਬਾਈਲ ਨੂੰ ਝੱਟ 'ਚ ਆਪਣੇ ਕਬਜ਼ੇ ਵਿੱਚ ਲੈ ਲੈਂਦਾ ਹੈ। ਆਪਣੇ ਸਾਥੀ ਦੇ ਆ ਜਾਣ ਤੇ ਅਤੇ ਉਸ ਬੀਬੀ ਦੇ ਵੀ ਇੱਕ ਹੋਰ ਨੇੜਲੇ ਕਰੀਬੀ ਦੇ ਆ ਜਾਣ ਤੇ ਮੌਕਾ ਤਾੜਦੇ ਹੋਏ ਉਹ ਦੇਖੋ ਕਿਸ ਤਰ੍ਹਾਂ ਫੁਰ ਹੋ ਰਿਹਾ ਹੈ। ਲੇਕਿਨ ਉਸ ਦੁਖਿਆਰੀ ਔਰਤ ਦਾ ਮੋਬਾਈਲ ਚੋਰੀ, ਜਿੱਥੇ ਉਹ ਦੁੱਖਾਂ 'ਚ ਘਿਰੀ ਸੀ, ਉੱਥੇ ਉੱਪਰੋਂ ਮੋਬਾਈਲ ਚੋਰੀ ਹੋਣ ਦੀ ਤੁਸੀਂ ਅੱਖੀਂ ਤਸਵੀਰ ਦੇਖੀ ਹੈ। ਇਸ ਚੋਰ ਨੂੰ ਫੜਨ ਲਈ, ਉਸ ਬੀਬੀ ਦਾ ਸਾਥ ਦੇਣ ਲਈ ਸਾਥ ਦਿਓ, ਅੱਗੇ ਆਓ ਅਤੇ ਜੇਕਰ ਇਸ ਚੋਰ ਨੂੰ ਪਛਾਣਦੇ ਹੋ ਤਾਂ ਕਮੈਂਟ ਕਰਕੇ ਇਸ ਦਾ ਨਾਮ ਦੱਸੋ, ਨਹੀਂ ਤਾਂ ਇਸ ਵੀਡੀਓ ਨੂੰ ਅੱਗ ਵਾਂਗ ਫੈਲਾ ਦਿਓ ਤਾਂ ਜੋ ਇਹਨਾਂ ਚੋਰਾਂ ਨੂੰ ਨੱਥ ਪਾਈ ਜਾ ਸਕੇ, ਪੁਲਿਸ ਦੀਆਂ ਸਲਾਖਾਂ ਪਿੱਛੇ ਡੱਕਿਆ ਜਾ ਸਕੇ।